ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ, ਜਦੋਂ ਭਰਾ ਸੇਲ ਹੋ ਗਈ ਤਾਂ ਆਪਾਂ ਨੰਬਰ ਕੱਟ ਦਿੰਦੇ ਹਾਂ, ਉੱਤੇ ਲਿਖ ਦਿੰਦੇ ਹਾਂ ਸੇਲ ਹੋ ਗਈ। ਠੀਕ ਹੈ ਜੀ। ਤੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਸੀਰਾ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਆ ਬਾਈ, ਜਿਹੜੀ ਆਪਾਂ ਪਹਿਲਾਂ ਵੀਡੀਓ ਪਾਈ ਤੁਹਾਡੀ ਆ ਪੰਦਰਾਂ ਕੁ ਦਿਨ ਪਹਿਲਾਂ ਜਿਹੜੀ ਵੇਚੀ ਤੁਸੀਂ ਮੱਝ, ਕਿਵੇਂ ਫੋਨ ਤੇ ਵਿਕ ਗਈ ਸੀ?
ਉਹ ਦੂਜੇ ਤੀਜੇ ਫੋਨ ਤੇ ਪੈ ਗਈ ਸੀ।
ਵਿਕ ਜਾਂਦੀ ਉਹਦੀ ਨਾਲ ਦੀ ਨਾਲ?
ਹਾਂ ਹਾਂ।
ਠੀਕ ਆ। ਤੇ ਇਹ ਮੱਝ ਦੀ ਜਾਣ- ਜਾਣਕਾਰੀ ਦਿਓ ਜੀ।
ਇਹ ਜੀ ਅਹ, ਪੰਜਵੇਂ ਸੂਏ ਹੁੰਦੀ ਆ।
ਠੀਕ ਆ।
ਹਾਂ।
ਤੇ ਦੁੱਧ ਪਿਛਲੇ ਸੂਏ ਕਿੰਨਾ ਸੀ?
ਦਸ ਕਿਲੋ ਸੀ।
ਘਰ ਦੀ ਮੱਝ ਆ?
ਘਰ ਦੀ ਆਪਣੀ।
ਠੀਕ ਆ।
ਤੇ ਹਾਂ ਹਾਂ।
ਦਸ ਲੀਟਰ ਦੁੱਧ ਸੀ। ਤੇ ਰੇਟ ਭਰਾ ਖਿੱਚ ਕੇ ਜੇ?
ਖਿੱਚ ਕੇ ਪੈਂਹਠ ਹਜ਼ਾਰ ਰੇਟ ਹੈ।
ਰੇਟ ਪੈਂਹਠ ਹਜ਼ਾਰ।
ਹਾਂ।
ਤੇ ਟਾਈਮ ਕਿੰਨਾ ਰਹਿੰਦਾ?
ਸਾਢੇ ਅੱਠ ਮਹੀਨੇ ਗੱਭ।
ਸਾਢੇ ਅੱਠ ਮਹੀਨੇ, ਡੇਢ ਮਹੀਨਾ ਰਹਿ ਗਿਆ।
ਹਾਂ, ਡੇਢ ਮਹੀਨੇ ਰਹਿ ਗਿਆ।
ਦਸ ਹੁੰਦੀ ਆ।
ਹਾਂ ਹਾਂ।
ਠੀਕ ਆ, ਤੋੜ ਦੋ ਭਰਾ। ਲੋ ਭਰਾ, ਪੈਂਹਠ ਹਜ਼ਾਰ ਰੁਪਏ ਬਾਈ ਨੇ ਰੇਟ ਕਰਿਆ।
ਤੋੜ ਦੇ।
ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਪੰਜਵਾਂ ਸੂਆ ਤੇ ਤੋਰਾ ਤੁਹਾਨੂੰ ਦਿਖਾਉਣੇ ਆ। ਲਓ ਜੀ, ਟੋਪੀ ਇੱਕ ਸਿੰਗ ਦੀ ਲਈ ਵੀ ਆ, ਇੱਕ ਸਿੰਗ ਇਧਰਲੀ ਸਾਈਡ ਦੇਖ ਸਕਦੇ ਹੋ। ਲਓ ਜੀ, ਬਾਈ ਦੀ ਆਪਾਂ ਪਹਿਲਾਂ ਵੀ ਅੱਜ ਤੋਂ ਦਸ ਕੁ ਦਿਨ ਪਹਿਲਾਂ ਪਾਈ ਸੀ ਵੀਡੀਓ ਤੇ ਉਹ ਮੱਝ ਸੇਲ ਹੋ ਗਈ ਬਾਈ ਦੀ। ਠੀਕ ਹੈ ਨਾ। ਜ਼ਿਮੀਂਦਾਰ ਭਰਾ, ਕੋਈ ਵਪਾਰ ਦਾ ਕੰਮ ਨਹੀਂ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਪਤਲੇ ਪਿੰਡੇ 'ਚ ਆ ਮੱਝ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਲਓ ਜੀ, ਡੇਢ ਮਹੀਨੇ ਰਹਿੰਦਾ ਹਲੇ, ਸਾਢੇ ਅੱਠ ਮਹੀਨਿਆਂ ਦੀ ਬਾਈ ਕਹਿੰਦਾ ਗੱਭਣ। ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਹੋ, ਥਣ ਜ਼ੂਮ ਕਰਕੇ ਵਿਖਾਉਣੇ ਤੁਹਾਨੂੰ। ਲਓ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਤਹਿ ਦਿਲੋਂ ਤੁਹਾਡਾ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.